ਭਗਤ ਗੁਰੂ ਤੋਂ ਛੋਟਾ ਨਹੀਂ ਔਰ ਗੁਰੂ ਭਗਤ ਤੋਂ ਵੱਡਾ ਨਹੀਂ। ਔਰ ਇਹ ਗੱਲ ਬਿਲਕੁਲ ਮਾਨਸਿਕਤਾ ਦੇ ਵਿੱਚੋਂ ਕੱਢ ਦੇਣੀ ਹੈ। ਇੱਕ ਛੋਟੀ ਜਿਹੀ ਮੈਂ ਉਦਾਹਰਨ ਦਿੰਨਾ ਵੀ ਜਿਵੇਂ ਇੱਕ ਜ਼ਿਲ੍ਹੇ ਦਾ ਡੀਸੀ, ਉਹਦਾ ਨਾਂ ਕੋਈ ਲੈ ਲਓ, ਕੋਈ ਵੀ ਲੈ ਲਓ, ਵੀ ਤਰਸੇਮ ਸਿੰਘ ਹੈ, ਤੇ ਦੂਜੇ ਜ਼ਿਲ੍ਹੇ ਦਾ ਡੀਸੀ, ਉਹਦਾ ਨਾਂ ਜਰਨੈਲ ਸਿੰਘ ਹੈ ਜਾਂ ਕੋਈ ਵੀ ਜਸਵੀਰ ਸਿੰਘ ਹੈ। ਹੁਣ ਦੂਜੇ ਜ਼ਿਲ੍ਹੇ ਦੇ ਡੀਸੀ ਦਾ ਨਾਂ ਜਸਵੀਰ ਸਿੰਘ ਦਾ ਤੇ ਦੂਜੇ ਜ਼ਿਲ੍ਹੇ ਦਾ ਡੀਸੀ ਜਿਹੜਾ ਉਹਦਾ ਨਾਂ ਤਰਸੇਮ ਸਿੰਘ ਹੈ। ਦੋਨਾਂ ਡੀਸੀਆਂ ਦੀ ਪਾਵਰ ਇੱਕੋ ਜਿਹੀ ਹੈ, ਪਰ ਨਾਂ ਵੱਖੋ ਵੱਖ ਨੇ। ਇਸੇ ਢੰਗ ਦੇ ਨਾਲ ਤੁਸੀਂ ਬ੍ਰਹਮ ਗਿਆਨੀ ਕਹਿ ਲਓ, ਭਗਤ ਕਹਿ ਲਓ, ਸਤਿਗੁਰ ਕਹਿ ਲਓ, ਕੋਈ ਫਰਕ ਨਹੀਂ। ਇਸ ਕਰਕੇ ਪਹਿਲੀ ਗੱਲ ਤਾਂ ਨੁਕਤਾ ਇਹ ਸਮਝਣ ਦੀ ਲੋੜ ਹੈ ਕਿ ਭਗਤ ਵਿੱਚ ਔਰ ਸਤਿਗੁਰੂ ਵਿੱਚ ਕੋਈ ਫਰਕ ਨਹੀਂ ਹੈ, ਕੋਈ ਅੰਤਰ ਨਹੀਂ ਹੈ। ਨੰਬਰ ਦੋ ਦੇ ਉੱਤੇ ਜਿਹੜੇ ਮਨੁੱਖ ਜਾਤ ਦਾ ਹੰਕਾਰ ਕਰਕੇ ਜਾਂ ਕਿਸੇ ਹੰਕਾਰੀ ਬਿਰਤੀ ਦੇ ਨਾਲ ਬਾਬਾ ਰਵਿਦਾਸ ਜੀ ਨੂੰ ਭਗਤ ਕਹਿ ਕਹਿ ਕੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਬਿਲਕੁਲ ਗੁਰਬਾਣੀ ਦੀ ਸੋਝੀ ਨਹੀਂ ਹੈ। ਬਾਣੀ ਦੇ ਅੰਦਰ ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਹੈ ਔਰ ਉਹਨਾਂ ਪੈਂਤੀ ਮਹਾਂਪੁਰਸ਼ਾਂ ਦੇ ਵਿੱਚੋਂ ਇੱਕ ਨੇ ਬਾਬਾ ਰਵਿਦਾਸ ਜੀ। ਔਰ ਇਹਨਾਂ ਦੇ ਨਾਮ ਦੇ ਨਾਲ ਹੁਣ ਇੱਕ ਵਿਵਾਦ ਛਿੜ ਗਿਆ ਹੈ ਵੀ ਇਹਨਾਂ ਨੂੰ ਗੁਰੂ ਰਵਿਦਾਸ ਮਹਾਰਾਜ ਕਹਿਣਾ ਜਾਂ ਭਗਤ ਰਵਿਦਾਸ ਜੀ ਕਹਿਣਾ। ਪਹਿਲੀ ਗੱਲ ਤਾਂ ਇਹ ਸਮਝਣ ਦੀ ਜ਼ਰੂਰਤ ਹੈ ਵੀ ਭਗਤ ਗੁਰੂ ਤੋਂ ਛੋਟਾ ਨਹੀਂ ਔਰ ਗੁਰੂ ਭਗਤ ਤੋਂ ਵੱਡਾ ਨਹੀਂ। ਔਰ ਇਹ ਗੱਲ ਬਿਲਕੁਲ ਮਾਨਸਿਕਤਾ ਦੇ ਵਿੱਚੋਂ ਕੱਢ ਦੇਣੀ ਹੈ। ਇੱਕ ਛੋਟੀ ਜਿਹੀ ਮੈਂ ਉਦਾਹਰਨ ਦਿੰਨਾ ਵੀ ਜਿਵੇਂ ਇੱਕ ਜ਼ਿਲ੍ਹੇ ਦਾ ਡੀਸੀ, ਉਹਦਾ ਨਾਂ ਕੋਈ ਲੈ ਲਓ, ਕੋਈ ਵੀ ਲੈ ਲਓ, ਵੀ ਤਰਸੇਮ ਸਿੰਘ ਹੈ, ਤੇ ਦੂਜੇ ਜ਼ਿਲ੍ਹੇ ਦਾ ਡੀਸੀ, ਉਹਦਾ ਨਾਂ ਜਰਨੈਲ ਸਿੰਘ ਹੈ ਜਾਂ ਕੋਈ ਵੀ ਜਸਵੀਰ ਸਿੰਘ ਹੈ। ਹੁਣ ਦੂਜੇ ਜ਼ਿਲ੍ਹੇ ਦੇ ਡੀਸੀ ਦਾ ਨਾਂ ਜਸਵੀਰ ਸਿੰਘ ਦਾ ਤੇ ਦੂਜੇ ਜ਼ਿਲ੍ਹੇ ਦਾ ਡੀਸੀ ਜਿਹੜਾ ਉਹਦਾ ਨਾਂ ਤਰਸੇਮ ਸਿੰਘ ਹੈ। ਦੋਨਾਂ ਡੀਸੀਆਂ ਦੀ ਪਾਵਰ ਇੱਕੋ ਜਿਹੀ ਹੈ, ਪਰ ਨਾਂ ਵੱਖੋ ਵੱਖ ਨੇ। ਇਸੇ ਢੰਗ ਦੇ ਨਾਲ ਤੁਸੀਂ ਬ੍ਰਹਮ ਗਿਆਨੀ ਕਹਿ ਲਓ, ਭਗਤ ਕਹਿ ਲਓ, ਸਤਿਗੁਰ ਕਹਿ ਲਓ, ਕੋਈ ਫਰਕ ਨਹੀਂ। ਇਸ ਕਰਕੇ ਪਹਿਲੀ ਗੱਲ ਤਾਂ ਨੁਕਤਾ ਇਹ ਸਮਝਣ ਦੀ ਲੋੜ ਹੈ ਕਿ ਭਗਤ ਵਿੱਚ ਔਰ ਸਤਿਗੁਰੂ ਵਿੱਚ ਕੋਈ ਫਰਕ ਨਹੀਂ ਹੈ, ਕੋਈ ਅੰਤਰ ਨਹੀਂ ਹੈ। ਨੰਬਰ ਦੋ ਦੇ ਉੱਤੇ ਜਿਹੜੇ ਮਨੁੱਖ ਜਾਤ ਦਾ ਹੰਕਾਰ ਕਰਕੇ ਜਾਂ ਕਿਸੇ ਹੰਕਾਰੀ ਬਿਰਤੀ ਦੇ ਨਾਲ ਬਾਬਾ ਰਵਿਦਾਸ ਜੀ ਨੂੰ ਭਗਤ ਕਹਿ ਕਹਿ ਕੇ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਨੂੰ ਬਿਲਕੁਲ ਗੁਰਬਾਣੀ ਦੀ ਸੋਝੀ ਨਹੀਂ ਹੈ। ਕਿਉਂਕਿ ਭਗਤ ਪ੍ਰਮਾਤਮਾ ਦੇ ਹੋਏ ਨੇ, ਸਾਡੇ ਲਈ ਉਹ ਗੁਰੂ ਨੇ, ਉਹਨਾਂ ਦੀ ਬਾਣੀ ਸਾਡੇ ਲਈ ਗੁਰੂ ਹੈ। ਉਹਨਾਂ ਦਾ ਇੱਕ ਇੱਕ ਬਚਨ ਚਾਲੀ ਸ਼ਬਦਾਂ ਦੇ ਵਿੱਚੋਂ ਇੱਕ ਇੱਕ ਲਫ਼ਜ਼ ਜਿਹੜਾ ਸਾਡੇ ਨੂੰ ਸਿੱਖਿਆ ਦੇ ਰਿਹਾ, ਸਾਡੇ ਜੀਵਨ ਨੂੰ ਅਗਿਆਨਤਾ ਦੇ ਵਿੱਚੋਂ ਗਿਆਨ ਵੱਲ ਲੈ ਕੇ ਆ ਰਿਹਾ। ਅਸਲ ਦੇ ਵਿੱਚ ਉਹਨਾਂ ਦੀ ਬਾਣੀ ਦੇ ਵਿੱਚ ਇੱਕ ਬੋਲ ਨੇ, ਉਹ ਕਹਿੰਦੇ ਨੇ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਔਰ ਜਿਸ ਵਿਵੇਕ ਦੀਪ ਮਲੀਨ ਦੀ ਉਹ ਗੱਲ ਕਰਦੇ ਨੇ, ਵਾਕਈ ਉਹ ਗੱਲ ਅੱਜ ਸੱਚ ਹੋ ਰਹੀ ਹੈ ਵੀ ਸਾਡਾ ਵਿਵੇਕ ਦਾ ਜਿਹੜਾ ਦੀਵਾ ਉਹ ਬਿਲਕੁਲ ਮੈਲਾ ਹੋ ਚੁੱਕਾ ਹੈ। ਕਿਉਂ? ਕਿਉਂਕਿ ਅਸੀਂ ਅਗਿਆਨਤਾ ਦੇ ਵਿੱਚ ਫਸ ਚੁੱਕੇ ਹਾਂ। ਸਾਨੂੰ ਗਿਆਨ ਹੀ ਨਹੀਂ ਕਿ ਭਗਤ ਔਰ ਗੁਰੂ ਇਹਨਾਂ ਦੀ ਪਦਵੀ ਕੋਈ ਛੋਟੀ ਨਹੀਂ ਹੈ। ਗੁਰਬਾਣੀ ਦੇ ਵਿੱਚ ਮੈਂ ਇੱਕ ਵਾਕ ਦਿੰਨਾ, ਆਪ ਸੰਗਤ ਨਾਲ ਸਾਂਝਾ ਕਰਦਾ, ਜਿਸ ਵਾਕ ਦੇ ਅੰਦਰ ਮਹਾਂਪੁਰਖ ਬਾਰੇ, ਸਤਿਗੁਰੂ ਬਾਰੇ ਔਰ ਭਗਤ ਬਾਰੇ ਇੱਕੋ ਪੰਕਤੀ ਵਿੱਚ ਤਿੰਨੇ ਗੱਲਾਂ ਲਿਖੀਆਂ ਹੋਈਆਂ ਔਰ ਉਹਨਾਂ ਵਿੱਚ ਕੋਈ ਵੀ ਭਿੰਨ ਭੇਦ ਨਹੀਂ ਕੀਤਾ ਗਿਆ। ਸਤਿਗੁਰੂ ਕਹਿੰਦੇ, ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਭਾਣਾ ਭਾਵੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਬੋਲ ਨੇ। ਭਗਤ ਉਹ ਹੈ, ਸਤਿਗੁਰੂ ਉਹ ਹੈ ਤੇ ਮਹਾਂਪੁਰਖ ਉਹ ਹੈ ਜਿਹਨੂੰ ਪ੍ਰਮਾਤਮਾ ਦਾ ਭਾਣਾ ਚੰਗਾ ਲੱਗਦਾ। ਔਰ ਅਗਲੀ ਗੱਲ, ਭਗਤ ਲਫ਼ਜ਼ ਤੋਂ ਸਾਨੂੰ ਨਫ਼ਰਤ ਨਹੀਂ ਹੋਣੀ ਚਾਹੀਦੀ।
ਔਰ ਇਹ ਗੱਲ ਜਿਹੜੀ ਅੱਜ ਸਾਨੂੰ ਸਮਝਣੀ ਬੜੀ ਜ਼ਰੂਰੀ ਹੈ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਪਹਿਲਾਂ ਜਿਹੜੇ ਹੋਏ ਨੇ, ਉਹ ਵਿਦਵਾਨ ਸਕਾਲਰ ਅਕਸਰ ਇਹ ਗੱਲ ਕਹਿੰਦੇ ਨੇ ਵੀ ਉਹ ਭਗਤੀ ਕਾਲ ਸੀਗਾ। ਔਰ ਭਗਤੀ ਕਾਲ ਦੇ ਵਿੱਚ ਕੀ ਸੀ ਵੀ ਭਗਤੀ ਕਾਲ ਦੇ ਵਿੱਚ ਭਗਤੀ ਕਰਨ ਵਾਲੇ ਭਗਤ ਜਿਹੜੇ ਨੇ ਉਹ ਸੰਸਾਰ ਦੇ ਅੰਦਰ ਪ੍ਰਗਟ ਹੋਏ। ਜਿਵੇਂ ਸੁਖਮਨੀ ਸਾਹਿਬ ਦੀ ਬਾਣੀ ਦੇ ਬੋਲ ਨੇ ਨਾ, ਹਰ ਸਿਮਰਨ ਕਰ ਭਗਤ ਭਗਤ ਪ੍ਰਗਟਾਏ। ਪਰਮਾਤਮਾ ਦਾ ਸਿਮਰਨ ਕਰਕੇ ਭਗਤ ਜਿਹੜੇ ਨੇ ਉਹ ਜਗਤ ਵਿੱਚ ਮਸ਼ਹੂਰ ਹੋ ਗਏ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਵੀ ਲਿਖਿਆ ਵੀ ਭਗਤ ਭਗਤ ਕਰ ਵੱਜਿਆ ਚੌਂ ਯੁੱਗਾਂ ਦੇ ਵਿੱਚ ਚਮਰੇਟਾ, ਵੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਭਗਤ ਕਰਕੇ ਲੋਕ ਜਾਣਨ ਲੱਗੇ। ਔਰ ਇੱਥੋਂ ਤੱਕ ਕਿ ਬਾਬਾ ਕਬੀਰ ਜੀ, ਸਧਨਾ ਜੀ, ਸੈਣ ਜੀ, ਨਾਮਦੇਵ ਜੀ, ਤਰਲੋਚਨ ਜੀ, ਸਾਰੇ ਹੀ ਇਹ ਇੱਕ ਦੂਜੇ ਦੇ ਸਮਕਾਲੀ ਭਗਤ ਹੋਏ ਨੇ। ਔਰ ਇਹਨਾਂ ਦੀ ਜਦੋਂ ਬਾਣੀ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਦਰਜ ਕੀਤੀ, ਉਹਨਾਂ ਨੇ ਭਗਤ ਨਾਂ ਜਿਹੜਾ ਨਾਂ ਲਿਖਿਆ ਬਾਬਾ ਰਵਿਦਾਸ ਜੀ ਦੇ ਬਾਰੇ ਵੀ, ਬਾਣੀ ਭਗਤ ਰਵਿਦਾਸ ਜੀ ਕੀ, ਬਾਣੀ ਭਗਤ ਕਬੀਰ ਜੀਓ ਕੀ, ਬਾਣੀ ਭਗਤ ਨਾਮਦੇਵ ਜੀ ਕੀ, ਇਸ ਢੰਗ ਦੇ ਨਾਲ ਗੁਰਬਾਣੀ ਦੇ ਅੰਦਰ ਸਿਰਲੇਖ ਆਏ। ਔਰ ਇਹ ਰੈਫਰੈਂਸ ਦਿੱਤੇ ਗਏ ਵੀ ਉਹਨਾਂ ਨੇ ਭਗਤੀ ਕੀਤੀ ਔਰ ਭਗਤ ਹੋਏ। ਔਰ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਮੈਨੂੰ ਇਹ ਗੱਲ ਲੱਗਦੀ ਵੀ ਸਾਨੂੰ ਸਮਝ ਲੈਣਾ ਚਾਹੀਦਾ ਵੀ ਭਗਤ ਔਰ ਸਤਿਗੁਰੂ ਵਿੱਚ ਕੋਈ ਫਰਕ ਨਹੀਂ ਹੈ। ਔਰ ਜਿਹੜੇ ਜਾਣ ਕੇ ਵਿਵਾਦ ਛੇੜ ਰਹੇ ਨੇ, ਔਰ ਮੈਂ ਇਹ ਗੱਲ ਬਿਲਕੁਲ ਮੰਨਦਾ ਵੀ ਪੈਂਤੀ ਦੇ ਪੈਂਤੀ ਮਹਾਪੁਰਸ਼ ਸਾਡੇ ਲਈ ਗੁਰੂ ਸਮਾਨ ਨੇ, ਕਿਉਂਕਿ ਉਹਨਾਂ ਦਾ ਇੱਕ ਇੱਕ ਜਿਹੜਾ ਇਲਾਹੀ ਬੋਲ ਹੈ ਨਾ, ਉਹ ਸਾਡੇ ਜੀਵਨ ਨੂੰ ਅਗਿਆਨਤਾ ਦੇ ਵਿੱਚੋਂ ਕੱਢ ਕੇ ਗਿਆਨਵਾਨ ਲੈ ਕੇ ਆ ਰਿਹਾ, ਔਰ ਗਿਆਨ ਗੁਰੂ ਦੇ ਸਕਦਾ ਹੈ। ਇਸ ਕਰਕੇ ਸਤਿਗੁਰੂ ਕਹਿਣਾ ਵੀ ਜ਼ਰੂਰੀ ਹੈ ਔਰ ਭਗਤ ਜਿਹੜੇ ਨੇ ਉਹ ਰੱਬ ਦੇ ਹੋਏ ਨੇ। ਜੇ ਭਗਤ ਲਫ਼ਜ਼ ਵਰਤਿਆ ਜਾ ਰਿਹਾ ਤੇ ਮੈਂ ਜਿਹੜੇ ਵਾਰ-ਵਾਰ ਇਸ ਗੱਲ ਦੇ ਵਿੱਚ ਕਹਿ ਰਹੇ ਨੇ ਨਾ ਵੀ ਭਗਤ ਲਫ਼ਜ਼ ਨਹੀਂ ਵਰਤਣਾ, ਮੇਰੀ ਗੱਲ ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰਨਾ। ਹੁਣ ਬਾਬਾ ਰਵਿਦਾਸ ਜੀ ਦੀ ਬਾਣੀ ਹੈ, ਉਹ ਕਹਿੰਦੇ ਨੇ ਮੋਹ ਪਟਲ ਸਭ ਜਗਤ ਵਿਆਪਿਓ ਭਗਤ ਨਹੀਂ ਸੰਤਾਪਾ, ਕਿ ਸਾਰਾ ਜਗਤ ਜਿਹੜਾ ਹੈ ਮੋਹ ਦੇ ਬੰਨਣ ਵਿੱਚ ਬੰਨਿਆ ਪਿਆ ਹੈ, ਪਰ ਜਿਹੜੇ ਭਗਤ ਨੇ ਉਹਨਾਂ ਨੂੰ ਇਸ ਮੋਹ ਦਾ ਕੋਈ ਸੰਤਾਪ ਨਹੀਂ ਹੈ, ਭਾਵ ਕਿ ਮੋਹ ਦੀ ਪਕੜ ਉਹਨਾਂ ਦੇ ਹਿਰਦੇ ਵਿੱਚ ਨਹੀਂ ਹੈ। ਹੁਣ ਜਦੋਂ ਇਹਦੇ ਅਰਥ ਕਰਨੇ ਉਹਨਾਂ ਦੀ ਬਾਣੀ ਹੈ, ਔਰ ਉਹਨਾਂ ਦੀ ਬਾਣੀ ਦੇ ਵਿੱਚੋਂ ਜਦੋਂ ਭਗਤ ਦੇ ਅਰਥ ਕਰਨੇ ਨੇ, ਫਿਰ ਅਸੀਂ ਭਗਤੀ ਉਚਾਰਨ ਕਰਾਂਗੇ। ਔਰ ਇੱਕ ਥਾਂ ਦੇ ਉੱਤੇ ਗੁਰੂ ਰਵਿਦਾਸ ਮਹਾਰਾਜ ਕਹਿ ਰਹੇ ਨੇ, ਕਹਿ ਰਵਿਦਾਸ ਭਗਤ ਇੱਕ ਬਾਢੀ, ਵੀ ਇਹ ਭਗਤੀ ਜਿਹੜੀ ਇੱਕ ਮੈਂ ਲਈ ਹੈ ਹੈ ਜਦੋਂ ਇਸ ਢੰਗ ਨਾਲ ਅਰਥ ਕਰਾਂਗੇ ਫਿਰ ਉੱਥੇ ਭਗਤ ਲਫ਼ਜ਼ ਅਰਥ ਕਰਾਂਗੇ ਔਰ ਭਗਤੀ ਲਫ਼ਜ਼ ਅਰਥ ਕਰਾਂਗੇ। ਇਸ ਕਰਕੇ ਪਹਿਲੀ ਨੁਕਤਾ ਤਾਂ ਇਹ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਨਾ ਤਾਂ ਭਗਤ ਔਰ ਸਤਿਗੁਰੂ ਵਿੱਚ ਫਰਕ ਹੈ। ਜਿਹੜੀ ਦੂਜਾ ਨੁਕਤਾ ਉਹ ਇਹ ਹੈ ਵੀ ਜਿਹੜੇ ਸਤਿਗੁਰੂ ਕਹਿਣ ਤੋਂ ਗੁਰੇਜ਼ ਕਰਦੇ ਨੇ, ਮੈਂ ਉਹਨਾਂ ਲਈ ਵੀ ਸੁਨੇਹਾ ਦੇ ਦਿਆਂ ਵੀ ਉਹ ਗੁਰੂ ਨੇ, ਕਿਉਂਕਿ ਉਹਨਾਂ ਦੇ ਜੀਵਨ ਕਾਲ ਦੇ ਵਿੱਚ ਉਹਨਾਂ ਦੇ ਅਨੇਕਾਂ ਸ਼ਰਧਾਲੂ ਬਣੇ ਨੇ। ਰਾਣੀ ਝਾਲਾਂ ਬਾਈ ਬਣੀ ਹੈ, ਹੋਰ ਕਿੰਨੇ ਰਾਜੇ ਰਾਣੀਆਂ ਬਣੇ ਨੇ, ਸਿਕੰਦਰ ਲੋਧੀ ਵਰਗੇ ਵੀ ਉਹਨਾਂ ਨੂੰ ਜਿਹੜੇ ਨਮਸਕਾਰ ਕਰਦੇ ਸੀ, ਕਿਉਂ ਕਰਦੇ ਸੀ? ਉਹਨਾਂ ਨੂੰ ਗੁਰੂ ਰੂਪ ਜਾਣ ਕੇ ਰਾਜਗੁਰੂ ਤੱਕ ਦਾ ਵੀ ਦਰਜਾ ਦਿੱਤਾ ਉਹਨਾਂ ਲੋਕਾਂ ਨੇ।
ਜੇਕਰ ਉਹ ਗੁਰੂ ਨੇ, ਫਿਰ ਇਹਦਾ ਅਰਥ ਇਹ ਹੈ ਨਾ ਵੀ ਸਾਡੇ ਲਈ ਵੀ ਉਹ ਗੁਰੂ ਨੇ। ਤੇ ਭਗਤੀ ਉਹਨਾਂ ਨੇ ਪ੍ਰਮਾਤਮਾ ਦੀ ਕੀਤੀ ਔਰ ਪ੍ਰਮਾਤਮਾ ਦੇ ਉਹ ਭਗਤ ਹੋਏ। ਔਰ ਬਾਣੀ ਦੇ ਵਿੱਚ ਜਾਂ ਮਸ਼ਹੂਰ ਉਹ ਭਗਤ ਕਰਕੇ ਹੋਏ। ਪੰਦਰਾਂ ਦੇ ਪੰਦਰਾਂ ਭਗਤ, ਉਹਨਾਂ ਦੇ ਵਿੱਚੋਂ ਇੱਕ ਇਹ ਭਗਤ ਦੇ ਨਾਲ ਸ਼ੇਖ ਫਰੀਦ ਜੀ ਲੱਗਦਾ, ਕਿਉਂਕਿ ਉਹ ਮੁਸਲਮਾਨ ਧਰਮ ਦੇ ਵਿੱਚੋਂ ਸੀ। ਸ਼ੇਖ ਦਾ ਅਰਥ ਵੀ ਜਿਹੜਾ ਹੈ ਉਹ ਭਗਤੀ ਦੇ ਸੰਬੰਧ ਵਿੱਚ ਸਮਾਨ ਅਰਥੀ ਸ਼ਬਦ ਹੈ। ਇਸ ਕਰਕੇ ਇਸ ਭਰਮ ਦੇ ਵਿੱਚੋਂ ਨਿਕਲਣਾ ਚਾਹੀਦਾ ਹੈ ਜਿਹੜਾ ਸਾਨੂੰ ਭਰਮ ਪੈ ਗਿਆ। ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਇਹ ਬੋਲ ਨੇ, ਮਾਧੋ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੋ ਜਿਹੇ ਅਸੀਂ ਭਰਮ ਪਾਲ ਕੇ ਅਸਲ 'ਚ ਬੈਠ ਗਏ ਆ ਨਾ, ਜਿਹੋ ਜਿਹਾ ਸਮਝਦੇ ਆ ਪਰ ਉਹੋ ਜਿਹਾ ਹੈ ਨਹੀਂ। ਭਗਤ ਔਰ ਸਤਿਗੁਰੂ ਦੇ ਵਿੱਚ ਫਰਕ ਹੈ ਨਹੀਂ, ਪਰ ਅਸੀਂ ਪਾ ਕੇ ਬੈਠ ਗਏ ਆ। ਔਰ ਜਿਹੜੇ ਹੰਕਾਰੀ ਬਿਰਤੀ ਦੇ ਲੋਕ ਨੇ, ਗੁਰੂ ਰਵਿਦਾਸ ਮਹਾਰਾਜ ਨੂੰ ਅੱਜ ਵੀ ਜਾਤ ਬਰਾਦਰੀ ਦੇ ਤੌਰ ਤੇ ਨੀਵਾਂ ਕਰਕੇ ਜਾਂ ਬਾਕੀ ਭਗਤਾਂ ਨੂੰ ਨੀਵਾਂ ਕਰਕੇ ਜਾਣਦੇ ਨੇ, ਅਸਲ 'ਚ ਉਹਨਾਂ ਨੂੰ ਗੁਰਬਾਣੀ ਦਾ ਗਿਆਨ ਨਹੀਂ, ਗੁਰਬਾਣੀ ਦੀ ਸੋਝੀ ਨਹੀਂ ਹੈ। ਔਰ ਜਿਹੜੇ ਮਨੁੱਖ ਇਹ ਗੱਲ ਵਾਰ-ਵਾਰ ਕਹਿ ਰਹੇ ਨੇ ਵੀ ਉਹਨਾਂ ਨੂੰ ਸਤਿਗੁਰੂ ਕਹਿਣਾ ਚਾਹੀਦਾ, ਸਤਿਗੁਰੂ ਕਹਿਣਾ ਚਾਹੀਦਾ, ਤੇ ਮਾਫ ਕਰਨਾ, ਸਤਿਗੁਰੂ ਕਹਿਣ ਦੇ ਨਾਲ ਉਹ ਸਤਿਗੁਰੂ ਨਹੀਂ ਬਣ ਜਾਣੇ। ਉਹਨਾਂ ਨੂੰ ਹਿਰਦੇ ਵਿੱਚ ਉਹਨਾਂ ਦੀ ਬਾਣੀ ਦੇ ਬੋਲ ਵੀ ਧਾਰਨ ਕਰਨੇ ਪੈਣਗੇ ਨਾ। ਅਕਸਰ ਉਹਨਾਂ ਦੇ ਬਾਰੇ ਵੀ ਇੱਕ ਗੱਲ ਆਖੀ ਜਾਂਦੀ ਹੈ ਵੀ ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਸੀ ਕਿ ਨਹੀਂ ਸੀ। ਔਰ ਉਹਨਾਂ ਦੀ ਬਾਣੀ ਦੇ ਬੋਲ ਨੇ, ਬੰਕੇ ਬਾਲ ਪਾਗ ਸਿਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਜੇਕਰ ਉਹਨਾਂ ਦੇ ਸਿਰ ਦੇ ਉੱਤੇ ਸੋਹਣੇ ਬਾਲ ਹੋਣਗੇ ਜਾਂ ਸੋਹਣੀ ਪੱਗ ਹੋਏਗੀ, ਤਾਂ ਹੀ ਉਹਨਾਂ ਨੇ ਇਹ ਗੱਲ ਆਖੀ ਵੀ ਤੇਰੇ ਸੋਹਣੇ ਬਾਲ ਹੋਣ, ਸੋਹਣੀ ਪੱਗ ਹੋਵੇ, ਪਰ ਇਹਦੇ ਨਾਲ ਦੇ ਨਾਲ ਇਹ ਗੱਲ ਚੇਤੇ ਰੱਖਣਾ, ਇਹ ਤਨ ਹੋਏਗੋ ਭਸਮ ਕੀ ਢੇਰੀ, ਵੀ ਇਹ ਤਨ ਜਿਹੜਾ ਹੈ ਭਸਮਾਂ ਦੀ ਢੇਰੀ ਵਿੱਚ ਹੋ ਜਾਣਾ। ਤੇ ਇੱਕ ਨੁਕਤਾ ਹੋਰ ਮੈਂ ਵਿਚਾਰਨਾ ਵਿਚਾਰਨਾ ਵੀ ਬਾਬਾ ਰਵਿਦਾਸ ਜੀ ਦੀ ਬਾਣੀ ਵੱਖਰੀ ਕਰ ਲਈ ਗਈ, ਔਰ ਕੱਲ ਨੂੰ ਬਾਬਾ ਕਬੀਰ ਜੀ ਵਾਲੇ ਵੀ ਆਖਣਗੇ ਵੀ ਅਸੀਂ ਬਾਣੀ ਵੱਖਰੀ ਕਰਨੀ ਹੈ, ਬਾਬਾ ਨਾਮਦੇਵ ਜੀ ਵਾਲੇ ਵੀ ਆਖਣਗੇ ਅਸੀਂ ਬਾਣੀ ਵੱਖਰੀ ਕਰਨੀ ਹੈ। ਔਰ ਜਿੰਨੇ ਭਗਤ ਹੋਏ ਨੇ, ਰਾਮਾਨੰਦ ਜੀ, ਪਰਮਾਨੰਦ ਜੀ, ਸੈਣ ਜੀ, ਸਧਨਾ ਜੀ, ਸਾਰਿਆਂ ਦੇ ਜਿਹੜੇ ਅਨੁਯਾਈ ਨੇ ਜਾਂ ਉਸ ਸੋ ਕਾਲਡ ਸ਼ਡਿਊਲ ਕਾਸਟ ਦੇ ਨਾਲ ਜਿਹੜੇ ਰੱਖਦੇ ਨੇ ਸੰਬੰਧ, ਉਹ ਕਹਿਣਗੇ ਅਸੀਂ ਬਾਣੀ ਵੱਖਰੀ ਕਰਨੀ ਹੈ। ਔਰ ਖੱਤਰੀ ਕੱਲ ਨੂੰ ਕਹਿਣਗੇ ਵੀ ਅਸੀਂ ਗੁਰੂ ਨਾਨਕ ਸਾਹਿਬ ਦੀ ਬਾਣੀ ਵੱਖਰੀ ਕਰਨੀ ਹੈ। ਤ੍ਰੇਹਣ ਕਹਿਣਗੇ ਵੀ ਅਸੀਂ ਗੁਰੂ ਅੰਗਦ ਸਾਹਿਬ ਮਹਾਰਾਜ ਦੀ ਬਾਣੀ ਵੱਖਰੀ ਕਰਨੀ ਹੈ। ਭੱਲੇ ਕਹਿਣਗੇ ਵੀ ਗੁਰੂ ਅਮਰਦਾਸ ਮਹਾਰਾਜ ਦੀ ਬਾਣੀ ਵੱਖਰੀ ਕਰਨੀ ਹੈ। ਕੱਲ ਨੂੰ ਸੋਢੀ ਉੱਠ ਕੇ ਕਹਿਣਗੇ ਵੀ ਅਸੀਂ ਗੁਰੂ ਰਾਮਦਾਸ ਪਾਤਸ਼ਾਹ ਤੋਂ ਲੈ ਕੇ ਜੋ ਬਾਣੀ ਉਚਾਰਨ ਹੋਈ ਹੈ ਦਸਵੇਂ ਪਾਤਸ਼ਾਹ ਤੱਕ, ਬਾਕੀ ਚਾਰ ਗੁਰੂ ਸਾਹਿਬਾਨ, ਤਿੰਨਾਂ ਤਿੰਨ ਗੁਰੂ ਸਾਹਿਬਾਨ, ਉਹਨਾਂ ਦੀ ਬਾਣੀ ਅਸੀਂ ਵੱਖਰੀ ਕਰਨੀ ਹੈ। ਤੋ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਜਾਂ ਇਹਨਾਂ ਸਾਰੇ ਮਹਾਂਪੁਰਸ਼ਾਂ ਦਾ ਸਿਧਾਂਤ ਸੀਗਾ ਵੀ ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ, ਵੀ ਇਹ ਪ੍ਰਮਾਤਮਾ ਤੂੰ ਸਾਡਾ ਪਿਤਾ, ਇਹ ਸਾਰੇ ਤੇਰੇ ਬੱਚੇ ਆ। ਪਰ ਜਦੋਂ ਇਹ ਬੱਚਿਆਂ ਨੂੰ ਅਸੀਂ ਦੇਖਦੇ ਹਾਂ ਤੇ ਬੱਚਿਆਂ ਦੇ ਅੰਦਰ ਭਰਮ ਪਿਆ ਹੋਇਆ, ਜਾਤਾਂ ਪਾਤਾਂ ਵਿੱਚ ਵੰਡੇ ਹੋਏ ਆ। ਤੇ ਮੈਨੂੰ ਇੰਜ ਲੱਗਦਾ ਵੀ ਜਿਸ ਗੁਰੂ ਸਾਹਿਬ ਮਹਾਰਾਜ ਜੀ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਔਰ ਬੜੇ ਉੱਦਮ ਕਰਕੇ ਬੜੀ ਕਠਿਨ ਘਾਲਣਾ ਦੇ ਨਾਲ ਉਹਨਾਂ ਨੇ ਉਦਾਸੀਆਂ ਕੀਤੀਆਂ ਚਾਰੇ ਦਿਸ਼ਾਵਾਂ ਵੱਲ, ਔਰ ਚਾਰੇ ਦਿਸ਼ਾਵਾਂ ਵੱਲ ਉਦਾਸੀਆਂ ਕਰਕੇ ਸੰਗਤ, ਇਹ ਗੱਲ ਯਾਦ ਰੱਖਣਾ ਸਾਧ ਸੰਗਤ, ਵੀ ਉਹਨਾਂ ਨੇ ਚਾਰੇ ਉਦਾਸੀਆਂ ਕੀਤੀਆਂ ਔਰ ਚਾਰ ਉਦਾਸੀਆਂ ਕਰਕੇ ਉਹਨਾਂ ਨੂੰ ਪੂਰੀ ਧਰਤੀ ਦੇ ਉੱਤੇ ਪੰਦਰਾਂ ਗੁਰਮੁਖ ਲੱਭੇ। ਔਰ ਪੰਦਰਾਂ ਗੁਰਮੁਖ ਉਹ ਸਨ ਜਿਹੜੇ ਪੰਦਰਾਂ ਭਗਤ ਸਨ। ਔਰ ਉਹਨਾਂ ਦੀ ਬਾਣੀ ਜਿਹੜੀ ਆ ਆਪਣੇ ਹੱਥਾਂ ਦੇ ਨਾਲ ਉਹਨਾਂ ਨੇ ਇਕੱਤਰ ਕੀਤੀ, ਔਰ ਉਹਨਾਂ ਪੰਦਰਾਂ ਹੀ ਭਗਤਾਂ ਨੇ ਆਪਣੀ ਬਾਣੀ ਜਿਹੜੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਹੱਥ ਸੌਂਪੀ ਹੈ।
ਉਹਨਾਂ ਦਾ ਫੈਸਲਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਆਪਣੀ ਬਾਣੀ ਦੇਣ ਦਾ ਅੱਜ ਅਸੀਂ ਝੂਠਾ ਕਰ ਰਹੇ ਹਾਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਜਾਂ ਬਾਬਾ ਰਵਿਦਾਸ ਜੀ ਜਾਂ ਬਾਬਾ ਕਬੀਰ ਜੀ ਜਾਂ ਬਾਬਾ ਨਾਮਦੇਵ ਜੀ, ਤੁਹਾਨੂੰ ਨਹੀਂ ਪਤਾ ਵੀ ਬਾਣੀ ਕਿਹਨੂੰ ਦੇਣੀ ਸੀ, ਸਾਨੂੰ ਪਤਾ। ਅੱਜ ਇਸੇ ਕਰਕੇ ਹੀ ਵੱਖਰੀ ਕਰ ਲਈ ਬਾਣੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਨੇ ਬਾਣੀ ਦੇ ਅੰਦਰ ਬਾਬਾ ਰਵਿਦਾਸ ਜੀ ਨੂੰ ਠਾਕੁਰ ਲਿਖਿਆ। ਔਰ ਜੇਕਰ ਭਗਤ ਲਫ਼ਜ਼ ਇੰਨਾ ਹੀ ਨੀਵਾਂ ਹੁੰਦਾ, ਸਾਡੀ ਸੋਚ ਅਨੁਸਾਰ, ਸਾਡੇ ਨਜ਼ਰੀਏ ਅਨੁਸਾਰ ਹੈ ਨਾ ਵੀ ਅਸੀਂ ਨੀਵਾਂ ਸਮਝਦੇ ਹਾਂ ਭਗਤ ਨੂੰ। ਔਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਾਰੇ ਵੀ ਲਫ਼ਜ਼ ਵਰਤੇ ਨੇ, ਜਨ ਨਾਨਕ ਭਗਤ ਦਰ ਤੁਲ ਬ੍ਰਹਮ ਸਮਸਰ ਏਕ ਜੀ ਕਿਆ ਬਖਾਨੈ। ਗੁਰੂ ਨਾਨਕ ਸਾਹਿਬ ਮਹਾਰਾਜ ਜਿਹੜੇ ਪ੍ਰਮਾਤਮਾ ਦੇ ਦਰ ਦੇ ਭਗਤ ਨੇ, ਉਹਨਾਂ ਨੇ ਇਹ ਲਫ਼ਜ਼ ਵਰਤੇ। ਔਰ ਇੱਥੋਂ ਤੱਕ ਕਿ ਭੱਟਾਂ ਨੇ ਇਹ ਲਫ਼ਜ਼ ਵਰਤੇ ਗੁਰੂ ਅਰਜਨ ਸਾਹਿਬ ਮਹਾਰਾਜ ਲਈ, ਗੁਰੂ ਅਰਜਨ ਘਰ ਗੁਰੂ ਰਾਮਦਾਸ ਭਗਤ ਉਤਰ ਆਇਓ। ਗੁਰੂ ਅਰਜਨ ਸਾਹਿਬ ਮਹਾਰਾਜ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਭਗਤ ਬਣ ਕੇ ਪੈਦਾ ਹੋਏ। ਉਹਨਾਂ ਨੇ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਵੀ ਭਗਤ ਲਿਖਿਆ ਔਰ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਵੀ ਭਗਤ ਲਿਖਿਆ। ਔਰ ਜੇਕਰ ਭਗਤ ਲਫ਼ਜ਼ ਇੰਨਾ ਹੀ ਮਾੜਾ, ਫਿਰ ਉਹਨਾਂ ਦੇ ਨਾਮ ਨਾਲ ਥੋੜਾ ਲੱਗਣਾ ਸੀ। ਇਸ ਕਰਕੇ ਬੇਨਤੀ ਪ੍ਰਵਾਨ ਕਰਿਓ, ਗੁਰਬਾਣੀ ਦੇ ਅੰਦਰ ਭਗਤ ਔਰ ਸਤਿਗੁਰੂ ਇਹਨਾਂ ਦੇ ਵਿੱਚ ਕੋਈ ਅੰਤਰ ਨਹੀਂ ਹੈ, ਦੋਹਾਂ ਦੀ ਅਵਸਥਾ ਇੱਕੋ ਜਿਹੀ ਹੈ। ਦੋਹਾਂ ਹੀ ਮਹਾਪੁਰਸ਼ਾਂ ਦੀਆਂ ਬਾਣੀਆਂ ਗੁਰੂ ਸਾਹਿਬਾਨ ਦੇ ਰੂਪ ਦੇ ਵਿੱਚ ਸਾਨੂੰ ਪ੍ਰਵਾਨ ਹੋਣੀਆਂ ਚਾਹੀਦੀਆਂ। ਸਾਡੇ ਲਈ ਪੈਂਤੀ ਦੇ ਪੈਂਤੀ ਮਹਾਪੁਰਸ਼ ਗੁਰੂ ਰੂਪ ਨੇ। ਇਸ ਕਰਕੇ ਮੈਂ ਜਿਸ ਗੱਲ ਦੀ ਕਰ ਬਾਤ ਆਪ ਸੰਗਤ ਨਾਲ ਸਾਂਝੀ ਕਰ ਰਿਹਾ ਵੀ ਗੁਰੂ ਸਾਹਿਬ ਨੇ ਸਿਧਾਂਤ ਬਖਸ਼ਿਸ਼ ਕੀਤਾ, ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ ਨਾਨਕ ਤਿਨ ਕੇ ਸੰਗ ਸਾਥ ਵੱਡਿਆਂ ਸਿਉ ਕਿਆ ਰੀਸ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤਾਂ ਖੜੇ ਹੀ ਨਿਮਾਣੇ ਲਤਾੜੇ ਲੋਕਾਂ ਨਾਲ ਸੀ, ਤੇ ਉਹਨਾਂ ਪੰਦਰਾਂ ਮਹਾਪੁਰਸ਼ਾਂ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਬਾਣੀ ਦਿੱਤੀ, ਇਹਦਾ ਅਰਥ ਇਹੀ ਹੋਊਗਾ ਵੀ ਇਹਨਾਂ ਸਾਰਿਆਂ ਦੀ ਸੋਚ ਇੱਕੋ ਹੀ ਹੈ। ਜਦੋਂ ਬਾਬਾ ਰਵਿਦਾਸ ਜੀ ਕਹਿੰਦੇ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ, ਜਿਹੜਾ ਮੇਰੇ ਸ਼ਹਿਰ ਦਾ ਵਾਸੀ ਹੋਏਗਾ ਉਹੀ ਮੇਰਾ ਮਿੱਤਰ ਹੋਏਗਾ, ਭਾਵ ਕਿ ਜਿਹਦੀ ਸੁਰਤ ਮੇਰੇ ਵਾਂਗ ਪ੍ਰਮਾਤਮਾ ਵਿੱਚ ਲੱਗੀ ਹੋਏਗੀ ਉਹੀ ਮੇਰਾ ਮਿੱਤਰ ਹੈ। ਤੇ ਇਹ ਦਸ ਗੁਰੂ ਸਾਹਿਬਾਨ, ਪੰਦਰਾਂ ਭਗਤ ਸਾਹਿਬਾਨ ਔਰ ਰੈਫਰੈਂਸ ਦਿੱਤਾ ਗਿਆ ਗਿਆਰਾਂ ਭੱਟ ਸਾਹਿਬਾਨ, ਤਿੰਨ ਗੁਰਸਿੱਖ ਸਾਹਿਬਾਨ, ਸਾਰੇ ਸਾਡੇ ਲਈ ਗੁਰੂ ਨੇ। ਉਹਨਾਂ ਦਾ ਇੱਕ ਇੱਕ ਬੋਲ ਸਾਡੇ ਅੰਦਰ ਨੂੰ ਪ੍ਰਕਾਸ਼ਮਾਨ ਕਰ ਰਿਹਾ ਹੈ। ਇਸ ਕਰਕੇ ਮੈਂ ਇਹ ਸਮਝਦਾ ਵੀ ਜਾਤਾਂ ਪਾਤਾਂ ਦੇ ਵਿੱਚ ਅਸੀਂ ਨਾ ਵੰਡੀਏ, ਬਾਣੀ ਨੂੰ ਵੱਖਰਾ ਨਾ ਕਰੀਏ, ਇੱਕ ਥਾਂ ਰਹਿਣ ਦਈਏ। ਗੁਰੂ ਸਾਹਿਬਾਨਾਂ ਨੇ ਬੜੀ ਕਠਿਨ ਘਾਲਣਾ ਕੀਤੀ ਹੈ, ਦੋ ਤਿੰਨ ਸੌ ਸਾਲ ਲੱਗੇ ਨੇ ਇਸ ਬਾਣੀ ਨੂੰ ਇਕੱਤਰ ਕਰਨ ਦੇ ਵਿੱਚ, ਇਹਨੂੰ ਗੁਰਿਆਈ ਦਿੱਤੀ ਗਈ ਬਾਣੀ ਨੂੰ। ਔਰ ਅਸੀਂ ਆਪਣੇ ਗੁਰੂ ਸਾਹਿਬਾਨਾਂ ਦੇ ਜਿਹੜੇ ਫੈਸਲੇ ਹੈ, ਇੱਕ ਥਾਂ ਦੇ ਉੱਤੇ ਬਾਣੀ ਇਕੱਤਰ ਕਰਨੀ, ਜਾਂ ਚਾਰੇ ਪੰਜੇ ਜੋ ਵੀ ਜਾਤਾਂ ਦੇ ਵਿੱਚ ਵੰਡੇ ਹੋਏ ਲੋਕ ਸਨ ਉਹਨਾਂ ਸਾਰਿਆਂ ਨੂੰ ਇੱਕ ਥਾਂ ਦੇ ਉੱਤੇ ਬਿਠਾਉਣਾ ਔਰ ਇਹ ਗੱਲ ਸਿੱਧ ਕਰਨੀ ਵੀ ਪੈਂਤੀ ਦੇ ਪੈਂਤੀ ਮਹਾਂਪੁਰਸ਼ ਬੈਠੇ ਨੇ ਗੁਰਬਾਣੀ ਦੇ ਅੰਦਰ। ਔਰ ਪੈਂਤੀ ਦੇ ਪੈਂਤੀ ਮਹਾਂਪੁਰਸ਼ਾਂ ਦੀ ਜਦੋਂ ਬੈਕ ਦੇਖੋਗੇ ਸਾਰਿਆਂ ਦੀਆਂ ਜਾਤਾਂ ਵੱਖੋ ਵੱਖਰੀਆਂ ਨੇ, ਪਰ ਪੈਂਤੀ ਦੇ ਪੈਂਤੀ ਇੱਕ ਥਾਂ ਬੈਠ ਕੇ ਸੰਦੇਸ਼ ਤਾਂ ਇਹੀ ਦੇ ਰਹੇ ਨੇ ਵੀ ਏਕ ਪਿਤਾ ਏਕਸ ਕੇ ਹਮ ਬਾਰਕ, ਵੀ ਅਸੀਂ ਇੱਕੋ ਹੀ ਹਾਂ, ਸਾਰਿਆਂ ਦੀ ਨਜ਼ਰ ਵਿੱਚ ਅਸੀਂ ਇੱਕੋ ਜਿਹੇ ਹੋਣੇ ਚਾਹੀਦੇ ਹਾਂ, ਕਿਉਂਕਿ ਅਸੀਂ ਇੱਕ ਪਿਓ ਦੇ ਪੁੱਤਰ ਹਾਂ।
ਇਸ ਕਰਕੇ ਅੱਜ ਮੈਂ ਬੇਨਤੀ ਕਰਦਾ, ਜਿਹੜਾ ਆਪਣੇ ਆਪ ਨੂੰ ਜਾਤ ਦਾ ਹੰਕਾਰੀ ਸਮਝਦਾ, ਇਸੇ ਕਰਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਖੰਡੇ ਬਾਟੇ ਦੀ ਪੌਲ ਦਿੱਤੀ। ਪਹਿਲਾਂ ਨੌ ਪਾਤਸ਼ਾਹੀਆਂ ਤੱਕ ਜਾਂ ਉਦੋਂ ਪਹਿਲਾਂ ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਜਿਹੜੀ ਬਾਣੀ ਉਹਨਾਂ ਦੀ ਤਿੰਨ ਗੁਰਸਿੱਖਾਂ ਦੀ, ਉਹਨਾਂ ਦੀ ਬਾਣੀ ਨੇ ਜਿਹੜੇ ਸਮਾਜ ਦੇ ਲੋਕਾਂ ਨੂੰ ਸਮਝਾਇਆ ਵੀ ਅਸੀਂ ਇੱਕ ਪਿਤਾ ਦੇ ਪੁੱਤਰ ਹਾਂ, ਜਾਤਾਂ ਪਾਤਾਂ ਦੀਆਂ ਵੰਡੀਆਂ ਦੇ ਵਿੱਚੋਂ ਨਿਕਲੋ, ਜਾਤਾਂ ਪਾਤਾਂ ਤੋਂ ਉੱਪਰ ਉੱਠੋ। ਔਰ ਜੇਕਰ ਜੱਟ ਕੋਈ ਕਹੇ ਵੀ ਮੈਂ ਜੱਟ ਹਾਂ ਜਾਂ ਹੰਕਾਰ ਕਰੇ ਆਪਣੀ ਜਾਤ ਦਾ, ਇਹਦਾ ਮਤਲਬ ਉਹ ਗੁਰਬਾਣੀ ਤੋਂ ਹੀਣਾ। ਔਰ ਜੇਕਰ ਸੋ ਕਾਲਡ ਸ਼ਡਿਊਲ ਕਾਸਟ ਦੇ ਵਿੱਚੋਂ ਵੀ ਜੇ ਗੱਲ ਅੱਖ ਗੱਲ ਕਰੇ ਗੱਲ ਕਰੇ ਵੀ ਮੈਂ ਚਮਾਰ ਹਾਂ ਜੀ, ਮੈਂ ਚਮਾਰ ਹੁੰਨਾ, ਤੇ ਇਹਦਾ ਮਤਲਬ ਉਹ ਆਪਣੀ ਜਾਤ ਦਾ ਹੰਕਾਰ ਕਰੇ, ਤਾਂ ਇਹਦਾ ਅਰਥ ਕੀ ਹੈ? ਵੀ ਉਹ ਵੀ ਗੁਰਬਾਣੀ ਤੋਂ ਹੀਣਾ। ਕਿਉਂਕਿ ਗੁਰੂ ਸਾਹਿਬ ਕਹਿੰਦੇ ਜਾਤ ਕਾ ਗਰਬ ਨਾ ਕਰਿਓ ਮੂਰਖ ਗਵਾਰਾ, ਵੀ ਜਾਤ ਦਾ ਗਰਬ ਨਹੀਂ ਕਰਨਾ ਚਾਹੀਦਾ। ਹੁਣ ਜਿਹੜਾ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਉਹਨਾਂ ਨੇ ਤਾਂ ਜਾਤ ਦੇ ਹੰਕਾਰ ਤੋਂ ਦੂਰ ਕੀਤਾ, ਜਾਤਾਂ ਪਾਤਾਂ ਦਾ ਖੰਡਨ ਕੀਤਾ। ਔਰ ਮੈਂ ਇਹ ਰਵਿਦਾਸੀਏ ਭਾਈਚਾਰੇ ਨੂੰ ਖਾਸ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਜਦੋਂ ਬਾਬੂ ਕਾਂਸ਼ੀ ਰਾਮ ਜੀ ਨੂੰ ਪਤਾ ਲੱਗਾ ਸੀ ਡਾਕਟਰ ਅੰਬੇਦਕਰ ਸਾਹਿਬ ਬਾਰੇ, ਔਰ ਉਹਨਾਂ ਨੇ ਡਾਕਟਰ ਅੰਬੇਦਕਰ ਸਾਹਿਬ ਦੀ ਸਭ ਤੋਂ ਪਹਿਲੀ ਪੁਸਤਕ ਪੜ੍ਹੀ ਸੀ ਜਿਹਦਾ ਨਾਂ ਸੀ ਜਾਤ ਪਾਤ ਦਾ ਖੰਡਨ। ਔਰ ਉਹਨਾਂ ਦੇ ਜੀਵਨ ਵਿੱਚ ਤੁਸੀਂ ਮੇਰੇ ਨਾਲੋਂ ਵੱਧ ਸਿਆਣੇ ਪੜ੍ਹੇ ਲਿਖੇ ਹੋ, ਉਹਨਾਂ ਦੇ ਨਾਲ ਸਾਥ ਵੀ ਹੋ ਸਕਦਾ ਤੁਹਾਡੇ ਵਿੱਚੋਂ ਬਹੁਤਿਆਂ ਨੇ ਮਾਣਿਆ ਹੋਵੇ ਬਾਬੂ ਕਾਂਸ਼ੀ ਰਾਮ ਜੀ ਦਾ। ਬਾਬੂ ਕਾਂਸ਼ੀ ਰਾਮ ਜੀ ਦਾ ਮੈਨੀਫੈਸਟੋ ਕੀ ਸੀ? ਗੁਰੂ ਗ੍ਰੰਥ ਸਾਹਿਬ ਮਹਾਰਾਜ ਸੀ। ਔਰ ਜਾਤ ਪਾਤ ਦਾ ਖੰਡਨ ਤਿੰਨ ਵਾਰੀ ਕਿਤਾਬ ਉਹਨਾਂ ਨੇ ਪੜ੍ਹੀ ਹੈ ਇੱਕ ਰਾਤ ਦੇ ਵਿੱਚ। ਔਰ ਜਦੋਂ ਤਿੰਨ ਵਾਰੀ ਉਹ ਕਿਤਾਬ ਪੜ੍ਹੀ ਤਾਂ ਉਹਨਾਂ ਨੂੰ ਪਤਾ ਲੱਗਾ ਵੀ ਡਾਕਟਰ ਅੰਬੇਦਕਰ ਸਾਹਿਬ ਦੀ ਸੋਚ ਕੀ ਹੈ। ਉਹਨਾਂ ਜਾਤਾਂ ਪਾਤਾਂ 'ਚੋਂ ਉੱਚਾ ਉੱਠਣ ਲਈ ਕਿਹਾ। ਕਿਤੇ ਇਹ ਗੱਲ ਕਹੀ ਵੀ ਉਹਨਾਂ ਨੇ ਇਹ ਗੱਲ ਵੀ ਮਾਣ ਕਰੋ ਵੀ ਮੈਂ ਚਮਾਰ ਹਾਂ ਜਾਂ ਮਾਣ ਕਰੋ ਵੀ ਮੈਂ ਜੱਟ ਹਾਂ। ਇਸੇ ਕਰਕੇ ਤਾਂ ਖੰਡੇ ਬਾਟੇ ਦੀ ਪੌਲ ਦਿੱਤੀ ਗਈ। ਜਿਸ ਬੇਗਮਪੁਰੇ ਦੀ ਗੱਲ ਧੰਨ ਗੁਰੂ ਰਵਿਦਾਸ ਮਹਾਰਾਜ ਕਰ ਰਹੇ ਸਨ, ਉਹੀ ਬੇਗਮਪੁਰਾ ਖਾਲਸਾ ਰਾਜ ਦੇ ਰੂਪ ਵਿੱਚ ਪ੍ਰਗਟ ਹੋਇਆ। ਮਹਾਰਾਜਾ ਰਣਜੀਤ ਸਿੰਘ ਉਹੀ ਰਾਜ ਦੀ ਤਾਂ ਗੱਲ ਕਰ ਰਹੇ ਜਿਸ ਰਾਜ ਦੇ ਵਿੱਚ ਕਿਸੇ ਨੂੰ ਕਿਸੇ ਨਾਲ ਕੋਈ ਵਿਤਕਰਾ ਨਹੀਂ, ਸਾਰਿਆਂ ਨੂੰ ਇੱਕ ਅੱਖ ਨਾਲ ਦੇਖਿਆ ਜਾਂਦਾ ਸੀ। ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰੋ, ਜਿਹੜੀ ਗੁਰੂਆਂ ਨੇ ਕਠਿਨ ਘਾਲਣਾ ਕੀਤੀ ਹੈ ਨਾ, ਇਹ ਬਾਣੀ ਦਾ ਸੰਗ੍ਰਹਿ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਵੱਖ-ਵੱਖ ਦਿਸ਼ਾਵਾਂ ਦੇ ਵਿੱਚ ਜਾ ਕੇ ਉਦਾਸੀਆਂ ਕਰਕੇ ਆਪਣੇ ਜੀਵਨ ਦਾ ਲੰਮਾ ਸਮਾਂ ਬਿਤਾ ਕੇ ਇਹ ਬਾਣੀ ਇਕੱਤਰ ਕੀਤੀ ਹੈ। ਅਸੀਂ ਬਾਣੀ ਨੂੰ ਵੱਖਰਾ ਨਾ ਕਰੀਏ। ਔਰ ਜਿਹੜੇ ਹੰਕਾਰੀ ਲੋਕ ਨੇ, ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਬਾ ਰਵਿਦਾਸ ਜੀ ਸਾਡੇ ਲਈ ਗੁਰੂ ਨੇ, ਪ੍ਰਮਾਤਮਾ ਦੇ ਉਹ ਭਗਤ ਨੇ। ਇਸ ਕਰਕੇ ਜਾਤ ਦਾ ਹੰਕਾਰ ਨਾ ਕਰੀਏ, ਆਪਣੇ ਉੱਚੇ ਹੋਣ ਦਾ ਹੰਕਾਰ ਨਾ ਕਰੀਏ। ਗੁਰੂ ਨਾਨਕ ਸਾਹਿਬ ਹਮੇਸ਼ਾ ਉਹਨਾਂ ਨਾਲ ਨੇ ਜਿਹੜੇ ਨੀਵੇਂ ਤੇ ਨਿਤਾਣੇ ਲੋੜ। ਇਹਨਾਂ ਲੋਕਾਂ ਨੂੰ ਅਸੀਂ ਗਲ ਨਾਲ ਲਾਉਣਾ ਹੈ, ਗਲੋਂ ਲਾਹੁਣਾ ਨਹੀਂ ਹੈ, ਗਲ ਨਾਲ ਲਾਉਣਾ। ਇਸ ਕਰਕੇ ਇਹ ਬੇਨਤੀ ਮੇਰੀ ਪ੍ਰਵਾਨ ਕਰਿਓ ਵੀ ਗੁਰੂ ਨਾਨਕ ਸਾਹਿਬ ਮਹਾਰਾਜ, ਪੰਦਰਾਂ ਭਗਤ ਸਾਹਿਬਾਨ, ਗਿਆਰਾਂ ਭੱਟ ਸਾਹਿਬਾਨ, ਤਿੰਨ ਮਹਾਪੁਰਸ਼ ਗੁਰਸਿੱਖ, ਉਹ ਸਾਡੇ ਲਈ ਸਾਰੇ ਹੀ ਗੁਰੂ ਰੂਪ ਨੇ। ਇਸ ਕਰਕੇ ਮੇਰੀ ਬੇਨਤੀ ਪ੍ਰਵਾਨ ਕਰਿਓ, ਇਸ ਭਰਮ ਨੂੰ ਦਿਲ ਵਿੱਚੋਂ ਕੱਢੋ। ਪਹਿਲੀ ਗੱਲ ਤਾਂ ਭਰਮ ਹੀ ਪਿਆ ਹੋਇਆ ਨਾ ਵੀ ਭਗਤ ਹੈ ਕਿ ਸਤਿਗੁਰੂ ਹੈ। ਹਾਲਾਂਕਿ ਗੁਰਬਾਣੀ ਕਹਿੰਦੀ ਹੈ, ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ। ਉਹ ਧੰਨ ਧੰਨ ਹੈ ਜਿਹੜਾ ਪਰਮਾਤਮਾ ਦਾ ਭਗਤ ਵੀ ਹੈ ਤੇ ਸਾਡੇ ਲਈ ਗੁਰੂ ਹੈ, ਸੱਚਾ ਗੁਰੂ ਹੈ। ਇਸ ਕਰਕੇ ਗੁਰਬਾਣੀ ਦੀ ਸੋਝੀ ਲਈਏ, ਗੁਰਬਾਣੀ ਤੋਂ ਦੂਰ ਨਾ ਹੋਈਏ, ਗੁਰਬਾਣੀ ਨੂੰ ਵੱਖ ਨਾ ਕਰੀਏ। ਕਿੰਨੀਆਂ ਕੁ ਵੰਡੀਆਂ ਪਾਵਾਂਗੇ ਅਸੀਂ ਹੋਰ?
ਗੁਰੂ ਸਾਹਿਬ ਨੇ ਤਾਂ ਸਾਨੂੰ ਇਕੱਠਿਆਂ ਕੀਤਾ। ਪੈਂਤੀ ਮਹਾਂਪੁਰਸ਼ ਇੱਕ ਥਾਂ ਤੇ ਬੈਠ ਕੇ ਕੀ ਸੁਨੇਹਾ ਦੇ ਰਹੇ ਨੇ ਵੀ ਅਸੀਂ ਵੱਖ-ਵੱਖ ਜਾਤਾਂ ਦੇ ਵਿੱਚੋਂ ਇੱਕ ਸੋਚ ਦੇ ਮਾਲਕਾਂ ਤੇ ਇਕੱਠੇ ਹੋ ਕੇ ਬੈਠੇ ਹਾਂ, ਔਰ ਸਾਨੂੰ ਵੀ ਤਾਂ ਇਹੀ ਚਾਹੀਦਾ ਵੀ ਅਸੀਂ ਇਕੱਠੇ ਹੋ ਕੇ ਬੈਠੀਏ। ਬੇਨਤੀ ਪ੍ਰਵਾਨ ਕਰਿਓ। ਅਗਲੀ ਵੀਡੀਓ ਆਪਾਂ ਜਲਦ ਹੀ ਹੋਰ ਪਾਵਾਂਗੇ। ਸਤਿਗੁਰ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।